ਜੀ ਬੂਟ ਪਾ ਲੈਣ ਦੋ, ਲੇਟ ਹੋ ਗਏ ਅਸੀਂ, ਵਿਆਹ ਚੱਲੇ ਆ। ਭੱਜ ਗਿਆ ਸੀ, ਭੱਜ ਗਿਆ ਸੀ। ਕਿੱਥੇ ਚੱਲੇ ਅੱਜ ਮੰਮੀ? ਅੱਜ ਵਲੌਗ ਤੁਸੀਂ ਸ਼ੁਰੂ ਕਰੋ। ਚਲੋ ਚਲੋ ਆਓ, ਸ- ਸਾਹਮਣੇ ਆਓ, ਇੱਧਰ ਆਓ, ਡੈਡੀ ਲੱਗ ਆਓ। ਹਾਂ ਲੈ, ਖੁਸ਼ੀ ਬੜੇ ਨਹੀਂ ਤੇ ਲੈ।
ਅਸੀਂ ਅੱਜ ਚੱਲੇ ਆਪਣੇ ਪਿੰਡ ਝਲਾੜੀ।
ਅੱਜ ਦਾਦਕਿਆਂ ਮੇਰਿਆਂ 'ਚ ਵਿਆਹ ਵਾ ਤੇ ਤਾਈਓ ਸਾਡਾ ਡੈਡੀ ਟਾਈਮ ਨਾਲ ਪੱਗ ਬੰਨ੍ਹ ਕੇ ਤਿਆਰ ਹੋ ਗਿਆ।
ਤਾਈਓ ਵੇਲੇ ਨਾਲ ਚੱਲ ਗਏ ਅਸੀਂ।
ਮੈਂ ਤਾਂ ਮੈਂ ਤਾਂ ਨੌ ਨੌ ਵਜੇ ਨੌ ਵਜੇ ਦੀ ਪੱਗ ਬੱਧੀ, ਗੱਡੀ ਧੋਤੀ, ਪੱਗ ਬੱਧੀ।
ਜਿੱਦਣ ਸਾਡੇ ਨਾਨਕਿਆਂ 'ਚ ਵਿਆਹ, ਜਿੱਦਣ ਮੰਮੀ ਸਾਡੇ ਨਾਨਕਿਆਂ 'ਚ ਵਿਆਹ ਹੁੰਦਾ, ਡੈਡੀ ਐਂਡ ਤੇ ਤਿਆਰ ਹੁੰਦਾ, ਤੇ ਅੱਜ ਸਭ ਤੋਂ ਪਹਿਲਾਂ ਵੇਲਾ ਆਪਣੇ।
ਕਿਉਂ ਮੈਂ ਮੈਂ ਸਭ ਤੋਂ ਪਹਿਲਾਂ ਮੈਂ ਮੈਂ ਤੇ ਪੰਜ ਵਜੇ ਨਹਾ ਕੇ ਤੇ ਰੈਡੀ ਹੋ ਜਾਂਦਾ, ਤੁਸੀਂ ਹੁਣ ਤੂੰ ਤਾਂ ਜਾ ਪਾਣੀ ਪਾਉਣ ਡਿਆ।
ਚੱਲ ਛੇਤੀ ਕਰ ਜੋਤੀ।
ਮੈਂ ਜੋੜਾ ਪਾ ਲਾਂ ਤੇ ਸਤਿ ਸ੍ਰੀ ਅਕਾਲ ਤੇ ਬੁਲਾਇਆ ਸੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ, ਵਧੀਆ। ਮੈਂ ਮਗਰੋਂ ਆ ਕੇ ਤਿਆਰ ਹੋ ਗਿਆ, ਗੱਡੀ ਵੀ ਧੋ ਲਈ, ਸਾਰਾ ਕੁਝ ਕਰ ਲਿਆ। ਅਮਰੀਕਾ ਵਾਲੀ ਮਾਸੀ ਆਡੀ ਤਿਆਰ ਹੀ ਨਹੀਂ ਹੁੰਦੀ ਛੇਤੀ ਕੀਤਿਆਂ, ਪਾ ਲੈਂਦੀ ਗੋਲਡਨ ਜੇ ਕਲਰ ਦੇ ਸੂਟ, ਰੰਗ ਵੀ ਗੋਰਾ ਤੇ ਰਾ- ਤਾਂ ਸੂਟ ਵੀ ਉਦਾਂ ਦੇ ਪਾ ਲੂ, ਵਿੱਚ ਚਮਕੂ। ਵੇਖੀ ਹੁਣ ਅੱਜ ਉੱਥੇ ਵੱਧ ਵੱਖਰੀ ਚਮਕਣਾ ਇਹਨੇ।
ਲੱਕੀ ਜ਼ਿਆਦਾ ਚਮਕਣਾ।
ਪੰਪ ਮਾਸੀ, ਮਾਸੀ ਅੱਜ ਵੇਖੀ ਵੱਖਰੀ ਚਮਕਣਾ ਉਹਦਾ। ਮਾਸੀ ਨੂੰ ਸੱਦਿਆ ਉਹਨਾਂ ਨੇ, ਇਹ ਬਿਨਾਂ ਸੱਦੇ ਤੇ ਨਹੀਂ ਚੱਲ ਚੱਲੀ। ਚਲੋ ਚਲੋ, ਰੱਖੋ ਸਮਾਨ, ਚਲੋ ਚੱਲੀਏ।
ਸਾਨੂੰ ਸੱਦਿਆ ਤੇ ਮਾਸੀ ਮਗਰ ਹੈਗੀ।
ਉਧਰ ਜਿਹੜੇ ਵਿਆਹ ਉਧਰ ਰੈਡੀ ਹੋ ਕੇ ਬੈਠਾ, ਮੈਂ ਵੀ ਬੂਟ ਪਾ ਕੇ। ਭਾਪੇ ਨਾਲ ਮਿਲਦੇ ਰਹੋ ਜਾਓ।
ਪਾਪੇ ਦੀ ਪੋਤੀ ਦਾ ਵਿਆਹ ਵਾ, ਭਰਾ ਦੀ ਪੋਤੀ ਦਾ।
ਪਾਪੇ ਦੇ ਭਰਾ ਦੀ ਪੋਤੀ ਦਾ ਵਿਆਹ ਵਾ।
ਤੁਰ ਪੋ ਗਾਂਹ ਹੁਣ।
ਚਲੋ ਬਸ ਬੂਟ ਪਾ ਲੈਣ ਦੋ ਮੈਨੂੰ। ਚਲੋ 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 ਚਲੋ। ਪਾਪਾ ਅੱਜ ਟਾਈਮ ਨਾਲ ਤਿਆਰ ਹੋ ਕੇ ਬਹਿ ਚੱਲਿਆ ਗਾੜਲੀ ਸੀਟ ਤੇ। ਅੱਜ ਵਿਆਹ ਜੂਗਾ ਨਾ ਝਲਾੜੀ, ਅੱਜ ਝਲਾੜੀ ਵਿਆਹ ਇਹ ਲਾ- ਅੱਜ ਵੇ ਲੱਗਦਾ ਕਿ ਨਹੀਂ ਐਮਐਲਏ
ਉੱਥੇ ਡੀਕਦੇ ਨੇ ਆ।
ਐ। ਪਾਪਾ ਜੀ ਉਹਦਾ ਤੁਹਾਡਾ ਤੇ ਬਣਦਾ ਸੀ ਰਾਤ ਰਹਿਣਾ, ਤੁਹਾਡੀ ਪੋਤਰੀ ਦਾ ਵਿਆਹ ਵਾ।
ਕੋ ਕੋਈ ਨਹੀਂ ਰਾਤ।
ਅੱਜ ਛੱਡ ਆਵਾਂਗੇ, ਅੱਜ ਛੱਡ ਆਵਾਂਗੇ ਭਾਪੇ ਨੂੰ।
ਹੈ
ਨਾ ਨਾ।
ਨਾ ਨਾ ਨਾ, ਆਂਦਾ ਰਾਤ ਨਹੀਂ ਰਹਿਣਾ। ਚਲੋ ਮੰਮੀ ਨੂੰ ਆ ਲੈਣ ਦੋ ਫਿਰ। ਮੋਨੂ ਅੱਜ ਗੱਲਬਾਤ ਜੀ ਨਹੀਂ ਲੱਗਣ ਦੀ ਏਡੀ, ਕੀ ਚੱਕਰ ਵਾ?
ਮੈਂ ਠੀਕ ਨਹੀਂ ਹੈ।
ਕਾ ਹੁਆ?
ਨਿਕਾਲਾ ਬੋਲ।
ਨਲੀ ਨਲੀ ਚੋਚੋ ਹੋਇਆ ਅੱਜ ਮੋਨੂ। ਆ ਨਹੀਂ ਡਈ ਹੋਣੀ ਕਰੀਏ ਐਨਕ ਮੰਮੀ ਕੋ ਆ, ਉਹ ਕਹਿੰਦੀ ਮੈਂ ਆਪੇ ਦੇਣੀ ਆ ਜ- ਆ ਜਾ ਕੇ ਐਨਕ ਡੈਡੀ ਨੂੰ। ਚਲੋ ਮੋਨੂ ਸਿੰਘ ਗੱਡੀ ਮੋੜੋ, ਆਪਾਂ ਹਲੇ ਬਾੜਾ ਬਾਬਕਾ ਵਾਲੇ ਰੁਕਣਾ ਹੈ।
ਤੁਸੀਂ ਜੈਕਟ ਕੀ ਨਹੀਂ ਲਈ ਅੱਜ? ਤੇ ਜੇ ਮੁੜ ਕੇ ਗ- ਠੰਡ ਲੱਗੀ।
ਕਿੱਦਾਂ ਕਾਹਲੀ ਵੇ ਜਾਣ ਦੀ, ਪਿੰਡ ਨੂੰ ਜਾਣ ਦੀ ਵੇਖ ਕਿੱਦਾਂ ਕਾਹਲੀ ਹੋ। ਚਲੋ ਬਾਰੀ ਕਰੋ ਬੰਦ।
ਚਲੋ ਚਲੋ।
ਮੋਨੂ ਨੇ ਅੱਜ ਨਹੀਂ ਪੁੱਛਿਆ ਮੈਂ ਕਿੱਦਾਂ ਦਾ ਲੱਗਣ ਡਿਆ ਵਾਂ।
ਅੱਜ ਮੈਨੂੰ ਆਪ ਹੀ ਪਤਾ।
ਮੋਨੂ ਅੱਜ ਦੇ ਤੇਰੇ ਦੀ ਸੁਰਕੀਆਂ ਮਾਰਨ ਡਿਆ ਨੱਕ ਦੀਆਂ। ਖਾ ਲਾ ਗੋਲੀ ਸਿਟਰਾਜਿਨ। ਚੱਲ ਮੋਨੂ ਮੋੜੋ ਗਾੜੀ। ਕੈਮਰਾ ਚਾਲੂ ਹੁੰਦੇ ਆ, ਤੁਹਾਨੂੰ ਗੱਲ ਨਹੀਂ ਆਉਂਦੀ ਕਿਸੇ ਨੂੰ।
ਹੌਲੀ ਬੋਲਦਾ ਹੁੰਦਾ, ਹੁਣ ਜੋਤੀ ਕਿਤੇ ਫੁੱਲੀਆਂ ਹੀ ਪਾਉਂਦਾ।
ਆਹੋ।
ਨਹੀਂ, ਮੈਂ ਤਾਂ ਸ਼ੁਰੂ ਤੋਂ ਹੀ ਗੱਲਾਂ ਬਾਤਾਂ ਤੇ ਆਪਾਂ ਕਰੀਦੀਆਂ ਸੀ ਹੌਲੀ।
ਠੰਡ ਪੈ ਜਾਂਦੀ।
ਪਹਿਲਾਂ ਪਤਾ ਕੀ ਸੀ, ਡਰਾ ਕੇ ਬੜਾ ਰੱਖਿਆ ਸੀ, ਕੁੱਟਦੀ ਬੜਾ ਹੁੰਦੀ ਨਾ ਨਿੱਕੇ ਹੁੰਦਿਆਂ ਨੂੰ ਮੈਨੂੰ। ਆ ਭੂਆ, ਭੂਆ ਤੁਸੀਂ ਤੇ ਗਵਾਹ, ਤੁਸੀਂ ਤੇ ਗਵਾਹ ਵਾ, ਤੁਸੀਂ ਤੇ ਵੇਖਿਆ ਤੁਹਾਡੇ ਲਾਗੇ ਮੈਂ ਨਿੱਕੇ ਨਿੱਕੇ।
ਗੱਲ ਸੁਣ ਲੈ ਮੇਰੀ, ਫੁੱਲ ਦੀ ਨਹੀਂ ਲਾਈ ਤੁਹਾਨੂੰ।
ਹਾਂ ਹੈ ਆ ਲੈ।
ਮੇਰੀ ਦਰਾਣੀ ਨੇ ਨੀ ਤੁਹਾਨੂੰ ਕੁੱਟਿਆ, ਨਿਰਾ ਝੂਠ
ਮਾਰੇ।
ਨਹੀਂ, ਮੇਰੀ ਮੰਮੀ ਫੁੱਲ ਦੀ ਖਿਲਾਉਣੀ ਆ, ਡੇਲੇ ਕੱਢ ਦਿੰਦੀ, ਨਾਲ ਹੀ ਜਾਨ ਕੱਢ ਦਿੰਦੀ ਹੁੰਦੀ।
ਨਿਰਾ ਝੂਠ ਵਾ, ਮੇਰੀ ਦਰਾਣੀ ਨੇ ਨੀ ਕੁੱਟਿਆ।
ਨਹੀਂ ਕੁੱਟਿਆ?
ਨਾ, ਕਿੱਦਾਂ ਸਵਾਰ ਸਵਾਰ ਰੱਖੇ ਪੋਚੇ ਇਹਨਾਂ ਨੇ, ਮਨੇਰੇ ਉੱਠ ਕੇ ਐ ਨਵਾ।
ਕਦੇ ਹੈਂ।
ਸਾਡੇ ਮੂੰਹ ਤੇ ਨਾ ਝੂਠ ਮਾਰ।
ਮੈਂ ਐਵੇਂ ਮਹਾਰਾਜ ਨੇ ਉਦਮ ਬਥੇਰਾ ਦਿੱਤਾ ਸੀ।
ਨਹੀਂ, ਪਰ ਚਲੋ ਮੈਂ ਮੰਨਦਾ, ਮੈਂ ਮੰਨ- ਮੈਂ ਮੰਨਦਾ ਤੁਹਾਡੀ ਗੱਲ ਕੱਟਣ ਡਿਆ। ਮੋਨੂ ਤੇ ਸੋਨੂ ਨੂੰ ਭਾਵੇਂ ਇੰਨੀਆਂ ਨਾ, ਮੈਨੂੰ ਬਹੁਤ ਡਰਾਉਂਦੀ ਰਹੀ ਮੰਮੀ ਜਦੋਂ ਸਕੂਲੇ ਪੜਾਉਂਦੀ ਹੁੰਦੀ ਸੀ ਨਾ ਸਾਨੂੰ ਸਾਨੂੰ ਸਕੂਲੋਂ ਕੰਮ ਦੇਣਾ ਤੇ ਕਰਾਉਣਾ ਵੀ ਤੇ ਆਪ ਹੀ ਆ, ਹੁਣ ਮਾਵਾਂ ਨੇ ਕਰਾਉਣਾ ਹੁੰਦਾ।
ਹਾਏ ਨੀ ਮੈਂ ਮਰ ਜਾ। ਮਾਪਿਆਂ ਦਾ ਨਹੀਂ, ਚੱਲ ਆ ਤੇ ਗਵਾਹ ਨੂੰ ਪੁੱਛ ਕਿੱਦਾਂ ਰੱਖਿਆ ਤੁਹਾਨੂੰ।
ਨਾ।
ਮਾਰੇ, ਗੱਲ ਸੁਣ, ਤਿੰਨਾਂ ਕੁ ਦਿਨਾਂ ਦਾ ਹੁੰਦਾ ਸੀ ਚਾਹੁੰਦਾ,
ਭਾਲ ਕੇ ਮਗਰੋਂ ਕੋਠੇ ਦੇਣੀ ਢੇਲੀ ਦੇਣੀ।
ਹੂੰ।
ਫੜ ਕੇ ਪੂਛੋ ਗਰਮ ਪਾਣੀ, ਚੌ ਪੰਜਾਂ ਦਿਨਾਂ ਦਾ ਮਲੇਰੇ ਉੱਠ ਕੇ ਨਹਾ ਲੈਣਾ, ਪਾਣੀ ਪੋਚਾ ਫੇਰ ਲੈਣਾ ਇਹਨੇ, ਕਿਤੇ ਕੋਈ ਇਹਨੂੰ ਨਹੀਂ ਹੁੰਦਾ।
ਫਰਕ ਨਹੀਂ ਹੈਗਾ।
ਮੰਮੀ ਦੀ ਤਾਰੀਫ ਹੁੰਦੀ, ਮੰਮੀ ਖੁਸ਼ ਬੜੀ ਹੁੰਦੀ ਵੇਖ।
ਨਹੀਂ, ਹੋਰ ਉਹ ਭਰਾਵਾ, ਉਹ ਮੇਰੇ ਨਾਲ ਰਹੀ ਆ।
ਅਸੀਂ ਅੱਗੇ ਵੱਖਰੇ ਆ।
ਆਹੋ।
ਨਹੀਂ, ਅਸੀਂ ਵੀ ਨਾਲ ਹੀ ਰਹੇ ਆ।
ਨਹੀਂ ਨਹੀਂ, ਉਹ ਤੇ ਮੇਰੇ ਨਾਲ ਰਹੀ ਆ।
ਵੇਲਾ ਉਦਾਂ
ਕੁੱਟਦੀ ਰਹੀ, ਨਵਾਦੀ ਰਹੀ ਆ। ਆਹੋ।
ਉਦਾਂ
ਵੀ ਨਿੱਕੀ ਜੀ ਤੇ ਮੈਂ ਨਾ ਛੱਬੀ ਨੇ ਛੱਬੀ ਨੇ ਮੇਰੇ ਕੋ ਆ ਜਾਣਾ। ਮੈਂ ਛੱਬੀ ਨੂੰ ਐ ਸਵਾਰ ਬਣਾ ਕੇ ਤੇ ਉਹਦੇ ਜੁੰਡੀਆਂ ਜਾਂਡੀਆਂ ਕਰ ਦੇਣੀਆਂ, ਤੇ
ਹਾਂ।
ਮੈਂ ਵੀ ਪਿੰਡ ਹੀ ਆ ਆਪਣੇ।
ਜਿਹੜਾ ਕਾਲੂ ਨਖੱਤੇ ਨੇ ਉਹਦੀਆਂ ਜੁੰਡੀਆਂ ਖੋਲ ਕੇ ਤੇ ਖਾਲ 'ਚ ਸੁੱਟ ਦੇਣਾ ਉਹਨੂੰ, ਉਹਨੇ ਫੇਰ ਰੋਂਦੀ ਆ ਜਾਣਾ।
ਸੋਨੂ ਨੂੰ ਨਾ, ਸੋਨੂ ਨੂੰ ਨਿੱਕੇ ਜਿਹੇ ਨੂੰ ਮੇਰੇ ਗਾੜੀ ਆਇਆ ਛੱਡ ਜਾਣਾ ਮੇਰੇ ਕੋਲ। ਇੱਕ ਇਹਨਾਂ ਦਾ ਕੁੱਤਾ ਹੁੰਦਾ ਸੀ ਪਰਦੇਸੀ ਦਾ, ਮੈਂ ਐ ਕਰ
ਪਰਦੇਸੀ ਜਿਹਾ।
ਉਹਦਾ ਨਾਂ ਹੀ ਪਰਦੇਸੀ ਪਾਇਆ ਸੀਗਾ।
ਉਹਦਾ ਤੇ ਸੋਨੂ ਸੋ
ਹੈ ਹੀ ਪਰਦੇਸੀ ਹੀ ਉਹ, ਪਤਾ ਨਹੀਂ ਕਿੱਥੋਂ ਆਇਆ ਸੀਗਾ।
ਸੋਨੂ ਨੇ ਮੇਰੇ ਕੋਲ ਛੱਡ ਜਾਣਾ, ਮੈਂ ਨਵਾ ਧਵਾ ਕੇ ਉਹਨੂੰ ਤਿਆਰ ਕਰ ਦੇਣਾ, ਮੁੜ ਕੇ ਰਹਿੰਦਾ ਉਹ ਜ਼ਿਆਦਾ ਮੇਰੇ ਕੋਲ ਹੀ ਹੁੰਦਾ।
ਨੀ ਭੈਣਾ, ਉਹ ਦਿਨ ਹੁਣ ਲੱਭੇ ਆ ਤੇ ਲੱਭਣੇ ਹੀ ਨਹੀਂਗੇ।
ਐਂ ਉਦਾਂ ਮੈਂ ਮੰਮੀ ਮੈਨੂੰ ਨਾ ਵੀਡੀਓ ਬਣਾਉਂਦੇ ਨੂੰ ਸਾਲ ਹੋ ਗਿਆ ਵਾ, ਮੈਂ ਵੀਡੀਓ ਪਾਉਣਾ ਤੇ ਮੈਨੂੰ ਲੱਗਦਾ ਮੈਂ ਹਲੇ ਤੱਕ ਆਪਾਂ ਵੀਡੀਓ 'ਚ ਦੱਸਿਆ ਨਹੀਂ ਕਿ ਅਸੀਂ ਰਾਜਸਥਾਨ ਰਹਿੰਦੇ ਰਹੇ ਆ ਪਹਿਲਾਂ।
ਨਹੀਂ ਨਹੀਂ, ਉਹ ਨਹੀਂ ਲੱਭਣੇ। ਉਹ ਨਹੀਂ ਲੱਭਦੇ।
ਤੇ ਅਸੀਂ ਜਿੱਥੇ ਰਹਿੰਦੇ ਰਹੇ ਦੋ ਹੀ ਘਰ ਹੁੰਦੇ ਸੀ, ਇੱਕ ਭੂਆ ਹੋਣਾ ਦਾ ਤੇ ਇੱਕ ਸਾਡਾ।
ਨਾਵਲ ਦਾ ਵੀ ਹੁੰਦਾ ਸੀ ਲਾਗੇ।
ਨਾਵਲ ਹੁਣ ਸਾਡਾ ਕੀ ਲੱਗਦਾ ਵਾ, ਇਹਦੇ ਆਪਣਿਆਂ ਦੀ ਗੱਲ ਕਰਨੀ ਤੇ ਅਸੀਂ ਨਿੱਕੇ ਨਿੱਕੇ ਹੁੰਦੇ ਸੀ।
ਥੋੜਾ ਚਿਰ ਰਹੇ ਹਨਾ ਰਾਜਸਥਾਨ ਚ, ਸਾਲ ਇੱਕ ਨਾ ਇੱਕ ਸਾਲ ਦਾ ਨੌ ਸਾਲੇ।
ਨਹੀਂ, ਚਾਰ ਸਾਲ ਮੈਂ ਰਹਿ ਕੇ, ਨਹੀਂ, ਮੈਂ ਚੌਂਕ ਸਾਲੀ ਆ ਗਈ ਸੀ।
ਮੈਂ ਅਸੀਂ ਚਾਰ ਸਾਲ ਰਹੇ ਆ।
ਇਹ ਗੁਰਜੀਤ ਆ ਗਈ, ਨੌ ਸਾਲ ਰਹੇ ਉਤਰਾ।
ਚੱਲਦਾ ਨਹੀਂ।
ਹੂੰ, ਨੌ ਸਾਲ ਰਹੇ ਆ, ਪੜ੍ਹੇ ਆ ਅਸੀਂ। ਸਾਡੀ ਮੰਮੀ ਪੜਾਉਂਦੀ ਹੁੰਦੀ ਸੀ ਸਾਨੂੰ।
ਚਾਲੀ ਪੰਤਾਲੀ ਜੀ ਘਰ ਦੇ ਹੀ ਹੋਣੇ, ਚਾਲੀ।
ਉਹ ਨਹੀਂ, ਜਿੱਥੇ ਦਾਣਾ ਉੱਥੇ ਚੁਗਣ ਜਾਣਾ ਹੀ ਜਾਣਾ ਸੀ।
ਜਾਣਾ ਹੀ ਜਾਣਾ।
ਅਸੀਂ ਚਾ- ਅਸੀਂ ਚਾਰ ਪੰਜ ਸਾਲ ਚੁਗ ਆਏ, ਤੁਹਾਡਾ ਨੌ ਸਾਲ ਦਾ ਖਿਲਾਰਤਾ ਸੀ ਬਾਬੇ ਨੇ ਉੱਥੇ।
ਉਹ ਰਸ ਜਿਹੜਾ ਉਹ ਗਵਾਚ ਗਿਆ, ਹੁਣ ਉਹ ਰਸ ਨਹੀਂ ਲੱਭਦਾ।
ਕਿੱਥ ਖਿਲਾਰਿਆ। ਮੈਂ ਵੀਡੀਓ ਬਣਾਉਣਾ ਤੇ ਮੈਨੂੰ ਸਾਰੇ ਪੁੱਛਦੇ ਵੀ ਹਰ ਪਰਿਵਾ- ਹਰ ਵਿਆਹ ਜਾਂ ਕੋਈ ਵੀ ਆ ਨਾਨਕੇ ਹੀ ਹੁੰਦਾ ਵਾ,
ਫਿਰ ਆਂਦੀ ਤੁਸੀਂ ਆ ਜਿਓ, ਕੋਈ ਗੱਲ ਨਹੀਂ। ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ
ਨਾ।
ਤੇ ਅੱਜ ਪਹਿਲਾ ਵਿਆਹ ਅਸੀਂ ਦਾਦਕੇ ਵੇਖਣ ਲੱਗੇ ਆ। ਆਹ ਪਰ ਆਹ ਸਾਡਾ ਮਾਮਾ ਵੀ ਲੱਗਦਾ ਵਾ ਨਾਲ ਨਾਲ।
ਆਹੋ, ਦਾਦ ਕੇ ਜਦੋਂ ਦੀ ਵੀਡੀਓ ਘਰ ਤੋਂ ਅਜੇ ਤੱਕ ਵੇਚ ਜਦੋਂ।
ਸੰਗ ਗਈ, ਸੰਗ ਗਈ, ਸੰਗ ਗਈ।
ਸੰਗ ਦੀ ਕੁੜੀ ਸਾਡੀ ਸੰਗ ਦੀ।
ਹਾਂ।
ਕੁੜੀ ਦਾ ਤੇ ਆਮ ਯਾਰ ਮਿੰਟੋ ਮਿੰਟੀ ਕਾਲਾ ਹੋ ਗਿਆ।
ਕੁੜੀ ਦਾ ਤਾਂ ਸਾਨੂੰ ਤਾਂ ਬਸ ਅਸੀਂ ਤਾਂ ਕਦੀ ਰੱਖਿਆ ਅੱਧਾ ਹੀ ਪਤਾ ਨਹੀਂ ਰੱਬ ਹੀ ਜੇ।
ਇਹ ਤੇ ਕਹਿੰਦੇ ਇਹ ਮੰਨੂ ਦਾ ਵਿਆਹ ਰੱਖਤਾ ਵਾ। ਮੈਂ ਕਿਹਾ ਸਾਡੇ ਤੋਂ ਇੰਨੀ ਨਿੱਕੀ ਉਹਦਾ ਵਿਆਹ ਰੱਖਤਾ ਵਾ।
ਚੱਲ ਵਧੀਆ ਵਾ, ਬਹੁਤ ਵਧੀਆ ਵਾ।
ਜਦੋਂ ਸਮਾਂ ਆ ਗਿਆ ਕਿ।
ਵੀਡੀਓ ਬਣਾਵਾਂ।
ਤੇਲ ਚ ਨਾ ਰੱਖੋ।
ਖਰਾਬ ਕਰ ਲਿਆ ਸਾਰਾ।
ਕੋਈ ਨਹੀਂ ਆ, ਪੁਰਾਣਾ ਹੀ ਆ।
ਸਸਤੇ ਬਣਦੇ ਆ। ਹੈਂ, ਪੁਰਾਣਾ ਵਾ ਤੇ ਫ੍ਰੀ ਬਣਿਆ ਸੀ।
ਵਿਨੋਦ ਦੇ ਵਿਆਹ ਦਾ ਵਾ।
ਤੇ ਵਿਨੋਦ ਦਾ ਵਿਆਹ ਹਲੇ ਸਾਲ ਹੋਇਆ ਵਾ, ਵਿਨੋਦ ਦਾ ਵਿਆਹ ਪੁਰਾਣਾ ਹੋ ਗਿਆ ਹਲੇ? ਇੱਕ ਪਹਿਲੀ ਸਾਲਗਿਰਾ ਮਨਾਈ ਉਹਨਾਂ ਨੇ।
ਤਿੰਨ ਵਾਰ ਪਾ ਲਿਆ ਵਾ, ਆ ਜਾ ਰੋਟੀਆਂ ਖਾਣ ਲੱਗੇ।
ਤਿੰਨ ਵਾਰ ਪਾ ਲਿਆ, ਪੁਰਾਣਾ ਹੋ ਗਿਆ। ਹਾ, ਤਿੰਨ ਵਾਰ ਪਾਇਆ, ਪੁਰਾਣਾ ਹੋ ਗਿਆ ਵਾ।
ਆਹੋ,
ਤੇ ਮੰਮੀ ਹਲੇ ਜੇ ਅਸੀਂ ਜੇ ਐਵੇਂ ਤੇ ਕਹਿ ਦਈਏ ਤੇਰੀ ਬਾਰੀ ਦਾ ਸਾਹ ਨਹੀਂ ਨਿਕਲਣ ਡਿਆ, ਤੇ ਤੁਹਾਡੀਆਂ ਦਾ ਤੇ ਤੁਹਾਡੀਆਂ ਦਾ ਨਿਕਲਦਾ ਕਿਸੇ ਦੀ ਦਾ?
ਤੇ ਏਦਾਂ ਤੇਰੀ ਦਾ ਨਿਕਲਦਾ।
ਖਰਾਬ ਕਰਕੇ ਸੁੱਟਤਾ ਸੂਟ। ਹੁਣ ਇਹਨੂੰ ਇਹਨੂੰ ਹੁਣ ਧਵਾਉਣ ਲੱਗਿਆ ਵੀ ਰੁਪਈਆ ਲਾਉਂਗੀ ਪੰਜ ਸੌ ਹਜ਼ਾਰ ਡਰਾਈ ਕਲੀਨ ਤੇ।
ਹਜ਼ਾਰ ਢਾਈ ਸੌ ਰੁਪਈਆ ਲੱਗਦਾ।
ਡਰਾਈ ਕਲੀਨ ਉਹਨੇ ਨਾਲ ਹੀ ਰੇਟ ਦੱਸਤਾ, ਆਂਦੀ ਢਾਈ ਸੌ ਰੁਪਈਆ ਲੱਗਦਾ।
ਆਹੋ, ਹਜ਼ਾਰ ਕਹਿਣ ਡਿਆ।
ਨਹੀਂ ਨਹੀਂ,
ਆ ਕੀਤਾ ਮਾਰ ਕੇ ਜੁੰਡਿਆਂ ਨੂੰ ਫੜ ਕੇ ਟੱਕਰਾਂ ਲਵਾਈਆਂ ਸੀ, ਲਹੂ ਛੁੱਟ ਗਿਆ ਉਹਦਾ।
ਉਹਦਾ ਨੱਕ ਚੋਂ ਲਹੂ।
ਗੱਲਾਂ ਵੀ ਤੁਹਾਡੀਆਂ ਚੇਤੇ ਰਹਿੰਦੀਆਂ ਨੂੰ ਜ਼ਿਆਦੀਆਂ ਤੁਹਾਡੇ ਟੱਬਰ ਚੋਂ।
ਤੇ ਬਈ ਆਹੋ
ਪੰਗਾ ਨਹੀਂ ਲੈਣੇ ਕਾ।
ਉਧਰੋਂ ਬਿੱਲੂ ਵਾਲੀ Trolley ਲੈ ਕੇ ਆ ਗਏ।
ਮੈਂ ਨਹੀਂ ਪੀਣੀ ਯਾਰ, thank you.
ਹਾਂ,
ਜਦੋਂ ਮੈਂ ਕਿਹਾ ਉਹ ਕੰਡਕਟਰ ਆਂਦਾ ਭਜਾ ਲੋ ਬੱਸ, ਮੈਂ ਜਦੋਂ ਬਿੱਲੂ ਵਾਲਾ ਨੇ ਬਿੱਲੂ ਵਾਲੀ ਸਾਂਦੇ ਹੁਣ ਨਾ ਜਾਵੀਂ ਕਿਤੇ, ਉਹਨਾਂ ਜੋ ਬੱਸ ਭਜਾਈ ਓਏ ਸਰਦਾ ਵਾਲਿਆਂ ਦੇ,
ਉਹਨਾਂ ਡਰਦੇ ਆ ਬੱਸ ਭਜਾ ਲਈ।
ਪਾਪਾ ਵੀ
ਅਰੇ ਅਰੇ ਦਾ ਦਾਜੀ ਤੋਂ ਤੇਰੀ ਭਾਬੀ ਕੋ ਅਸੀਂ ਸਰਪੰਚਾਂ ਨਹੀਂ ਖਿਲਾਰੇ,
ਭਾਈ ਜਾ।
ਆ ਹੋ ਗਏ।
ਕਿਤਨਾ ਦਿਲ ਵੱਡਾ ਏ, ਉਨਕੇ ਖੂਨ ਖਾੜ ਦਿਆ ਉਨਕੋ।
ਹਾਂ,
ਉੱਥੇ ਹੀ ਪੈਣਾ
ਹਿੰਦੀ ਦੀ ਕਤਲ ਹੀ ਕਰੀ ਜਾਂਦੀ ਭੂਆ।
ਤੇਰੀ ਭੂਆ ਜੀ ਹੋਈ।
ਨਹੀਂ, ਇੱਕ ਵਾਰ ਪਾਪਾ ਵੀ ਸੁੱਟਿਆ ਸੀ ਉਹਨੇ ਇੱਕ ਨੇ, ਚੇਤਾ? ਉਹ ਜਿਹੜੇ ਪਟੇਲ ਨੇ ਸੁੱਟਿਆ ਸੀ ਪਾਪਾ।
ਆਹੋ ਆਹੋ,
ਨਹੀਂ ਉਹਨੇ ਅਹ ਹੰਸਰਾਜ ਦਾ ਭਰਾ ਸੀ ਜਿਹੜਾ, ਨੀ ਤਾਂ ਕੀ ਸੀ ਉਹਦਾ ਨਾਂ?
ਹੰਸਰਾਜ,
ਹੰਸਰਾਜ ਨੀ, ਨਿੱਕਾ ਸੀ ਜਿਹੜਾ।
ਰਾਮ ਰਤਨ ਇੱਕ।
ਧੰਨਰਾਜ।
ਧੰਨਰਾਜ ਨੇ ਪਾਪਾ ਸੁੱਟ ਦਿੱਤਾ ਮੋਟਰਸਾਈਕਲ ਤੋਂ।
ਆਹੋ।
ਸੁੱਟਿਆ ਵੀ ਕਿਹੜੇ ਤੋਂ? ਜਿਹੜਾ ਰਾਜਦੂਤ ਨਹੀਂ ਹੁੰਦਾ ਦੂਸਰਾ ਆਪਣਾ ਅਹ, ਦੋਜੀਆਂ ਵਾਲਾ, ਉਹ ਤੋਂ ਸੁੱਟਿਆ ਸੀ ਹਨਾ। ਆਂਦਾ ਪਾਪਾ ਜੀ ਬੈਠ ਚੱਲ ਜਾਂਦਾ ਮੇਰੇ ਲਾਗੋਂ, ਪਾਪਾ ਜੀ ਬੈਠ।
ਉਹਦਾ ਪਾਪਾ ਜੀ ਆਂਦਾ ਅੱਧਾ ਖਿਲਾਰਤਾ
ਨਹੀਂ, ਅਸੀਂ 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 ਝੋਨੇ ਲਾਏ, ਉਹ ਨਹੀਂ ਆਉਂਦਾ ਹੁੰਦਾ ਉਹਦਾ ਸੁਰਿੰਦਰ ਜਿਹੜਾ ਸੀ ਈਸਰਦਾ ਵਾਲਾ ਖੇੜੇ ਵਾਲਾ, ਉਹ ਤੇ ਉਹ ਸਾਨੂੰ ਬੰਨਾ ਆਖੇ ਮੈਂ ਅਸੀਂ ਪਾਣੀ ਅੱਗੇ ਖਾਣਾ, ਤੁਹਾਨੂੰ ਪਾਣੀ ਦਵਾਉਣੀ
ਹੂੰ ਆਹੋ।
ਹੂੰ
ਆ। ਅਸੀਂ ਚੱਲ ਗਏ ਸਾਰੇ ਜਾਣੇ।
ਹੂੰ
ਅਸੀਂ ਆਖਿਆ ਤੇਰੀ ਹਿੰਮਤ ਕਿਤਨਾ, ਅਸੀਂ ਬੰਨਾ ਤੋੜ ਕੇ ਆਪਣੇ ਪਾਣੀ ਖਾਣਾ।
ਇੱਕੋ ਹੀ ਬੰਦਾ ਆਪਾਂ ਨੂੰ ਉੱਥੇ ਚੰਗਾ ਟੱਕਰਿਆ, ਨੰਦ ਕਿਸ਼ੋਰ।
ਬਸ ਬਸ, ਉਹ
ਨੰਦ ਕਿਸ਼ੋਰ ਮਹਾਂਵੀਰ, ਉਹਦਾ ਉਹਦਾ ਟੱਬਰ ਸਾਰਾ ਚੰਗਾ ਹੈ।
ਨਾ ਲੱਭੇ ਘਰ ਦਾ ਜੀ ਤਾਂ ਉੱਥੇ
ਤੇ ਜਾਂ ਰਾਮ ਰਤਨ,
ਮੈਨੂੰ ਨਹੀਂ ਰਾਮ ਰਤਨ ਦੀ ਪਛਾਣ, ਨੰਦ ਕਿਸ਼ੋਰ ਆਉਂਦਾ ਹੁੰਦਾ ਸੀ ਆਪਣੇ ਘਰ।
ਰਾਮ ਰਤਨ ਨਾ ਬੜਾ।
ਆਹੋ।
ਉੱਥੇ ਹੀ ਰਾ- ਰਾਤ ਭਜਾਈ ਤੁਰੇ।
ਪਰ ਇੱਕ ਗੱਲ ਇਹ ਵੀ ਆ, ਇੱਕ ਗੱਲ ਇਹ ਵੀ ਆ, ਚੱਲ ਆਪਾਂ ਹਾਸੇ ਵਾਲੀ ਗੱਲ ਕਰਦੇ, ਪਰ ਇਮਾਨਦਾਰ ਬਹੁਤ ਸੀ ਲੋਕ ਉੱਥੇ। ਆਪਣਾ ਜਿੱਥੇ ਮਰਜ਼ੀ ਚੀਜ਼ ਪਈ ਰਹਿੰਦੀ, ਚਾਲੀ ਕਿੱਲਿਆਂ ਦਾ ਟੱਕ ਸੀ, ਜਿੱਥੇ ਮਰਜ਼ੀ ਚੀਜ਼ ਪਈ ਰਹਿੰਦੀ ਸੀ, ਅਗਲੇ ਦਿਨ ਦੇ ਜਾਂਦੇ ਹੁੰਦੇ ਸੀ, ਭਾਵੇਂ ਦਸ ਦਸ ਦਿਨ ਪਈ ਰਵੇ ਨਾ ਮਾਸੀ ਉੱਥੋਂ।
ਢੇਰ ਪਏ ਰਹਿਣੇ ਚਾਹ।
ਹੁਣ ਇਹ ਜੋਤੀ ਹੋਣੀ ਨਿਆਣਿਆਂ ਦੇ ਰਾਹ 'ਚ ਬੂਟ ਡਿੱਗੇ ਹੋਣੇ।
ਹੂੰ। ਨਹੀਂ ਭੂਆ, ਤੂੰ ਹੁਣ ਜ਼ਿਆਦਾ ਸਾਡੇ ਬੂਟ ਬਾਟ ਖਿਲਾਰੀ ਜਾਨੀ। ਸਾਨੂੰ ਹੁਣ ਚੇਤਾ ਨਹੀਂ, ਤੁਹਾਡੀ ਯਾਦਦਾਸ਼ਤ ਦਾ ਫਾਇਦਾ ਗਲਤ ਨਾ ਚੁੱਕੋ ਤੁਸੀਂ।
ਤੁਰ ਕੇ ਖੇੜਿਓ ਸਕੂਲੇ ਆਉਣਾ ਜਾਣਾ।
ਹਾਂ, ਆ ਮੇਰੇ ਨੱਕ ਦਾ ਨਿਸ਼ਾਨ ਵੀ ਤੁਹਾਡੇ ਘਰੋਂ ਮਿਲਿਆ ਮੈਨੂੰ, ਤੁਹਾਡੀ ਕੁੜੀ ਨੇ ਦਿੱਤਾ ਮੈਨੂੰ ਆ ਨੱਕ ਦਾ ਨਿਸ਼ਾਨ।
ਨਵ ਦੇ ਪਿੰਡ ਉਹਦੇ ਲੜ ਕੇ ਆਈ
ਨਵ ਨੇ। ਆਹੋ। ਨਹੀਂ, ਅੱਜ ਵੀਡੀਓ ਕਾਲ ਤੇ ਉਹਦੀ ਆਵਾਜ਼ ਨਹੀਂ ਸੁਣੀ ਮੈਨੂੰ, ਪਰ ਮੇਰੇ ਆ ਨੱਕ ਤੇ ਦਾਗ ਮੈਨੂੰ ਚੇਤਾ ਕਰਾਉਂਦਾ ਵੀ ਮੇਰੇ ਨਵ ਨੇ ਅੱਛਾ, ਮੇਰੇ ਰੋੜਾ ਮਾਰਿਆ ਨਾ ਜਦੋਂ, ਫਿਰ ਦੂਜੀ ਵੱਟ ਤੇ ਹੀ ਆਈ ਉਹ, ਇੱਕ ਕਿੱਲਾ ਹਟਵਾ ਬਰਾਬਰ ਪੈਰਲਲ ਤੁਰੀ ਆਈ ਮੇਰੇ ਨਾਲ ਦੂਜੀ ਵੱਟ ਤੇ।
ਬਦਲਾ ਲੈਣਾ ਹੀ ਹੋ ਮੈਂ।
ਫਿਰ ਨਾਲ ਨਾਲ ਹੀ ਤੁਰੀ।
ਨਾਲ ਨਹੀਂ ਤੁਰੀ ਉਹ। ਨਵ ਨੇ ਮਾਰਿਆ ਸੀ, ਉਹਨੇ ਮਾਰਿਆ ਮੇਰੇ ਨਹੀਂ ਸੀ। ਅਸੀਂ ਖਲੋਤੇ ਸੀਗੇ, ਅ, ਸਕੂਲੋਂ ਨਿਕਲੇ ਸੀ ਤੇ ਸਾਡੇ ਰਾਹ 'ਚ ਨਾ ਮੰਦਿਰ ਆਉਂਦਾ ਸੀ ਇੱਕ, ਤੇ ਨਾ ਇਹ ਕੀ ਉਹ ਰੁੱਖ ਦੇ ਨਾਲ ਨਾ ਇਹ ਤਾਂ ਨੂੰ ਚੜਨ ਦੀ ਸੀ, ਉਹ ਨਿਆਣੇ ਹੁੰਦੇ ਸੀ, ਤੇ ਉਹ ਮੁੰਡੇ ਨੇ ਨਾ ਇਹਦੇ ਕੁਛ ਮਾਰਤਾ, ਭਈਆ ਸੀਗਾ ਕੋਈ ਨਾਲ ਸਾਡੇ, ਉਹਨੇ ਘੁੰਮ ਕੇ ਚੁੱਕ ਕੇ ਰੋੜਾ ਮਾਰਿਆ, ਉਹਦੇ ਪਰਾਂ ਹੋ ਗਿਆ, ਮੇਰਾ ਸਿੱਧਾ ਇੱਥੇ, ਮੈਂ ਉੱਥੇ ਹੀ ਬੇਦਲ ਹੋ ਕੇ ਪਛਾਣ ਦਾ ਪਛਾਣ ਡੇ ਪਿਆ ਬਾਅਦ 'ਚ।
ਮਨੀਸ਼ ਜਾਂਦਾ ਹੁੰਦਾ ਸੀ ਮੀਣਿਆਂ ਦਾ।
ਆਹੋ ਮਨੀਸ਼, ਆਹੋ, ਇਦਾਂ ਕਰਕੇ ਮੈਨੂੰ ਨਾਂ ਨਹੀਂ ਹੁਣ ਚੇਤੇ, ਮੈਨੂੰ ਆਪਣੇ ਆਪਣੇ ਦਾ ਚੇਤਾ, ਪਰ ਮੇਰੇ ਜੋ ਬੋਟੀਆਂ ਵਗੀਆਂ ਇੱਥੋਂ ਲਹੂ ਦੀਆਂ, ਓਹੋ। ਹੁਣ ਨਹੀਂ ਕਵਰ ਹੋਣ ਡਿਆ ਭਾਜੀ, ਹੁਣ ਨਹੀਂ ਕਵਰ ਹੋਣ ਡਿਆ, ਜੋ ਮਰਜ਼ੀ ਕਰ ਲੋ।
ਏਦਾਂ ਤੋਪ ਤੇ ਸਾਡੇ ਤੇ ਕਿਹੜੀ ਪੀੜੀ ਆ? ਆ ਏਦਾਂ ਹੀ ਕਹਿਣ ਦੇ ਲਾਈ ਜਾਂਦੇ।
ਪਰ ਆਜ਼ਾਦੀ ਕੋਈ ਨਹੀਂ, ਆਜ਼ਾਦੀ ਗਵਾਚ ਗਈ ਤੁਹਾਡੀ, ਇਹ ਮੰਨੋ ਜਾਂ ਨਾ ਮੰਨੋ ਤੁਸੀਂ।
ਏਦਾਂ ਅਸੀਂ ਵੀ ਕਹਿੰਦੇ ਨਹੀਂ, ਥੋੜਾ ਜਿਹਾ ਰੁਕ ਜਾ, ਇਹ ਦੋ ਕੁ ਸਾਲ ਬਸ, ਦੋ ਸਾਲ ਨਹੀਂ ਸ਼ਾਇਦ ਇੱਕ ਸਾਲ।
ਤੇ ਕੀ ਪਤਾ ਮੈਂ ਤਾਈਓ ਹੀ ਨਹੀਂ ਇੰਨਾ ਲੇਟ ਕਰਨ ਡਿਆ, ਮੈਂ ਆਜ਼ਾਦ ਰਹਿਣਾ ਚਾਹੁੰਦਾ ਵਾਂ।
ਉਹ ਡਰਦਾ ਨਹੀਂ ਕਰਾਉਣ ਡਿਆ ਵੀ ਅੱਗੇ ਮੇਰੇ ਭਰਾ ਡਰਦੇ ਮੁੜ ਕੇ।
ਹਾਂ।
ਤੇ ਬੜੇ ਬੜੇ ਸਿੱਧੇ ਹੋ ਗਏ।
ਮੈਂ ਨਾ ਵੀ ਮੈਂ ਵੇਖ ਕੇ ਮੈਂ ਵੇਖ ਕੇ ਤੁਹਾਡੇ ਹਾਲਾਤ ਲੇਟ ਕਰਨ ਡਿਆ ਵੀ ਜਿੰਨਾ ਖਿੱਚਿਆ ਜਾਵੇ।
ਬਣਾ ਲਈਏ ਜਾਂ ਨਾ।
ਓ ਆ ਵੇ।
ਨਿੱਕੇ ਨਿੱਕੇ ਬੱਚੇ ਆ, ਪਾਲਣੇ ਦੇ।
ਪਾਲਣੇ ਠੀਕ ਆ, ਕਰਦਾ ਨਹੀਂ।
ਸਹੀ ਗੱਲ ਆ, ਮੱਥੇ ਨੂੰ ਲਾਈ ਦੇ, ਪੈਰੀਂ ਹੱਥ ਲਾ ਕੇ। ਨਹੀਂ ਭਰਾਵਾ, ਥੋੜਾ ਜਿਹਾ ਪਤਾ ਲੱਗਦਾ ਪੈਰਾਂ 'ਚ ਸਿਰ ਵਾ।
ਇਹ ਜਾਣ ਕੇ ਕਰਦੇ ਆ, ਮਜ਼ਾਕ ਚੱਲਣ ਡਈ ਆ, ਕੋਈ ਗੱਲ ਨਹੀਂ।
ਹਾਂ, ਥੋੜਾ ਜਿਹਾ।
ਆਹੋ।
ਆਹੋ, ਇਹ ਸਾਡਾ ਖਾਨਦਾਨ ਇਸ ਤਰ੍ਹਾਂ ਦਾ ਵਾ ਇਹ।
ਬੁੜੀਆਂ ਦੇ ਨਹੀਂ ਲਾਉਂਦੇ ਉਹ। ਆਹੋ।
ਭਾਵੇਂ ਜੋ ਮਰਜ਼ੀ ਹੋ ਜਾਏ।
ਉਹ ਸਾਨੂੰ ਪਤਾ ਵਾ, ਸਾਨੂੰ ਪਤਾ ਸਾਰਾ ਕੁਝ, ਲਾਉਂਦੇ ਭਲਾ ਕਿ ਨਹੀਂ ਲਾਉਂਦੇ ਸਾਨੂੰ ਪਤਾ ਵਾ ਚਲਾੜੀ ਵਾਲੇ।
ਮੰਨਾ ਤੇ ਬਹੁਤ ਭਲਾ ਮਾਨਸ।
ਤਾਇਆ ਕਹਿੰਦਾ ਮੈਂ ਤੇ ਆਪ ਡਰਦਾ।
ਚਾਚਾ ਜੀ ਕੋ ਡਰਦਾ।
ਡਰਦਾ ਵਾ ਤਾਇਆ ਸਾਡਾ ਡਰਦਾ ਵਾ।
ਅਸੀਂ ਵੀ ਬੰਦਿਆਂ ਜੀ ਆ ਕਿ ਅਸੀਂ।
ਤੁਸੀਂ ਤਾਂ ਜਾਣ ਕੇ ਹੀ ਰਹਿੰਦੇ, ਆਖੀ ਜਾਂਦੇ ਆ, ਡਰਦੇ ਡਰਦੇ ਆਖੋ।
ਕੀ?
ਆਹੋ ਚਾਚਾ।
ਆਹੋ, ਟ੍ਰੇਨਿੰਗ ਕਰਾਉਣ ਦੇ ਮੈਨੂੰ। ਨਹੀਂ, ਇਦਾਂ ਠੀਕ ਆ, ਵਧੀਆ।
ਮੈਂ ਕਈ ਵਾਰੀ ਗੱਲ ਕਰਾਂ,
ਕੈਮਰੇ ਦੇ ਪਿੱਛੇ ਹੋਣੀ।